ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਭਾਈ ਹਰਪਾਲ ਸਿੰਘ ਬਲੇਰ, ਜਿਨ੍ਹਾਂ ਦਾ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਇੱਕ ਬੜਾ ਮੌਕੇ ਤੇ ਆ ਕੇ ਭਾਈ ਅੰਮ੍ਰਿਤਪਾਲ ਦਾ ਸਾਥ ਦਿੱਤਾ। ਅਸੀਂ ਲੱਖ ਤੁਰੇ ਫਿਰੀਏ, ਪਰ ਜੇ ਇੱਕ ਇਨਸਾਨ ਬਰਾਬਰ ਖਲੋ ਜਾਂਦਾ ਤਾਂ ਮੇਰੇ ਦੇਖਣ 'ਚ ਬਹੁਤ ਵੱਡਾ ਘਾਟਾ ਪੈਣਾ ਸੀ, ਸ਼ਾਇਦ ਬਹੁਤ ਵੱਡੀ ਪ੍ਰੋਬਲਮ ਸਾਨੂੰ ਇੱਕ ਆ ਜਾਣੀ ਸੀ। ਉਹ ਬਹੁਤ ਵੱਡਾ ਤਿਆਗ ਹੁੰਦਾ ਜਿਹੜਾ ਬੰਦਾ ਇੱਥੇ ਕਿਤੇ ਮੰਜ਼ਿਲ ਤੇ ਪਹੁੰਚਦਾ ਹੋਵੇ ਤੇ ਰਸਤੇ ਦੇ ਵਿੱਚ ਉਹ ਖਲੋ ਜੇ, ਐਦੂੰ ਵੱਡਾ ਕੋਈ ਤਿਆਗ ਨਹੀਂ ਹੁੰਦਾ। ਹੁਣ ਜਿਵੇਂ ਪਹਿਲਾਂ ਭਾਈ ਸਾਹਿਬ ਨੇ ਇੱਥੇ ਆ ਕੇ ਕਿਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ, ਤਾਂ ਮੈਂ ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਕਰੂੰਗਾ ਕਿ ਇਤਿਹਾਸ ਦੇ ਵਿੱਚ ਗਲਤੀਆਂ ਹਰ ਇੱਕ ਤੋਂ ਹੁੰਦੀਆਂ, ਕੋਈ ਆਦਮੀ ਪਰਫੈਕਟ ਨਹੀਂ ਹੁੰਦਾ। ਵੱਡੇ ਤੋਂ ਵੱਡਾ ਸਾਡਾ ਜਿਹੜਾ ਸਿੱਖ ਰਾਜ ਸੀ, ਮਹਾਰਾਜਾ ਰਣਜੀਤ ਸਿੰਘ ਤੋਂ ਇੱਕ ਗਲਤੀ ਹੋਈ, ਐਂਡ ਤੇ ਸਾਡਾ ਰਾਜ ਚਲਾ ਗਿਆ। ਧਿਆਨ ਸਿੰਘ ਡੋਗਰੇ ਨੂੰ ਅੱਗੇ ਨਾ ਕਰਦੇ ਤਾਂ ਸਾਡਾ ਰਾਜ ਨਹੀਂ ਸੀ ਜਾਣਾ। ਅਗਰ ਕੰਵਰ ਨੌ ਨਿਹਾਲ ਆਪਦੇ ਬਾਪ ਰਾਜਾ ਖੜਕ ਸਿੰਘ ਨੂੰ ਸਮਝ ਜਾਂਦਾ ਤੇ ਸ਼ਾਇਦ ਉਸ ਤੋਂ ਅੱਗੇ ਰਾਜ ਫੇਰ ਖਲੋ ਜਾਂਦਾ ਸੀ। ਮਹਾਰਾਜਾ ਸ਼ੇਰ ਸਿੰਘ ਇਸ ਗੱਲ ਨੂੰ ਨਹੀਂ ਸਮਝ ਸਕਿਆ ਤੇ ਸੰਧਾਵਾਲੀਏ ਨੇ ਉਹਦਾ ਕਤਲ ਕਰ ਦਿੱਤਾ। ਪਰ ਉਹ ਸਾਰਾ ਰਾਜ ਦੇ ਮਗਰ ਇੱਕ ਅੰਗਰੇਜ਼ ਸੀ। ਅੰਗਰੇਜ਼ ਕਰੈਕਟਰ ਤੁਹਾਨੂੰ ਕਿਤੇ ਵੀ ਇਤਿਹਾਸ 'ਚ ਦਿਸਦਾ ਨਹੀਂ ਹੋ। ਜਦੋਂ ਸਿੱਖ ਰਾਜ ਦਾ ਅੰਤ ਪੜ੍ਹੋ, ਕਿਤੇ ਵੀ ਅੰਗਰੇਜ਼ ਦਾ ਨਾਂ ਨਹੀਂ, ਪਰ ਸਿੱਖ ਰਾਜ ਖਤਮ ਕਰਨ ਦੇ ਵਿੱਚ ਸਿਰਫ ਕੱਲਾ ਅੰਗਰੇਜ਼ ਦਾ ਹੱਥ ਸੀ, ਜਿਹਨੂੰ ਕਿਤੇ ਵੀ ਇਤਿਹਾਸ ਦੇ ਵਿੱਚ ਸਾਹਮਣੇ ਨਹੀਂ ਆਇਆ, ਪਰ ਅੰਤ ਸਾਰਾ ਕੀਤਾ ਕਰਾਇਆ ਉਹਨਾਂ ਨੇ ਸੀ। ਫਿਰ ਉੱਨੀ ਸੌ ਸੰਤਾਲੀ ਆਉਂਦੀ ਹੈ ਤਾਂ ਸਿੱਖਾਂ ਨੂੰ ਇੱਕ ਥਾਂ ਤੇ ਖਲੋ ਕੇ ਆਖਿਆ ਗਿਆ ਕਿ ਜਾਂ ਤਾਂ ਤੁਸੀਂ ਲਹਿੰਦੇ ਪੰਜਾਬ ਨਾਲ ਜੁੜ ਜਾਓ ਜਾਂ ਚੜ੍ਹਦੇ ਪੰਜਾਬ ਨਾਲ ਜੁੜ ਜਾਓ, ਜਾਂ ਜੀਂਦ ਤੀਕਰ ਰਾਜ ਲੈ ਲਓ ਜਾਂ ਇੱਥੇ ਤੁਹਾਡੀ ਲਾਈਨ ਖਿੱਚ ਦਿੰਦੇ ਆ। ਤਾਂ ਉਸ ਵਕਤ ਦੇ ਸਿੱਖਾਂ ਨੇ ਸੋਚਿਆ ਕਿ ਜਿਹੜਾ ਹਿੰਦੂ ਹੈ ਇਹ ਡਰਦਾ ਹੈ, ਮੁਸਲਮਾਨ ਨਾਲ ਸਾਡਾ ਸਦੀਆਂ ਤੋਂ ਲੜਾਈ ਹੈ, ਕਿਉਂ ਨਾ ਅਸੀਂ ਹਿੰਦੁਸਤਾਨ ਦੇ ਅੰਦਰ ਹਿੰਦੂ ਨਾ ਰਹੀਏ ਤਾਂ ਸਾਡਾ ਭਲਾ ਹੋਵੇਗਾ। ਪਰ ਉਹ ਇੱਕ ਬੜੀ ਵੱਡੀ ਬਲੰਡਰ ਮਿਸਟੇਕ ਸੀ, ਬੜੀ ਵੱਡੀ ਗਲਤੀ ਸੀ, ਪਰ ਉਸ ਵਕਤ ਉਹ ਫੈਸਲਾ ਲੈਣ ਤੋਂ ਬਿਨਾਂ ਸਾਡੇ ਕੋਲ ਹੱਲ ਵੀ ਕੋਈ ਨਹੀਂ ਸੀ। ਬੜੇ ਵੱਡੀਆਂ ਗਲਤੀਆਂ ਹੁੰਦੀਆਂ। ਉੱਨੀ ਸੌ ਬਾਨਵੇਂ ਦੇ ਅੰਦਰ ਖਾੜਕੂ ਜਥੇਬੰਦੀਆਂ ਤੋਂ ਇੱਕ ਬੜੀ ਵੱਡੀ ਗਲਤੀ ਹੋਈ, ਜਿਹੜੇ ਇਲੈਕਸ਼ਨਾਂ ਦੀ ਬਾਈਕਾਟ ਕਰ ਔਰ ਜੇ ਇਲੈਕਸ਼ਨ ਬਾਈਕਾਟ ਕੀਤੇ, ਜੋ ਗਵਰਨਮੈਂਟ ਹਕੂਮਤ ਚਾਹੁੰਦੀ ਸੀ, ਉਹ ਗਲਤੀ ਅਸੀਂ ਸਿੱਖਾਂ ਨੇ ਕੀਤੀ ਤੇ ਆਪਦੇ ਸਾਰਿਆਂ ਦੇ ਫੇਕ ਐਨਕਾਊਂਟਰ ਕਰਾ ਕੇ ਅਸੀਂ ਬੰਦਿਆਂ ਨੂੰ ਖਤਮ ਕਰ ਦਿੱਤੇ, ਉਹ ਗਲਤੀ। ਸੋ ਕਿਤੇ ਨਾ ਕਿਤੇ ਜਾ ਕੇ ਮੇਰੇ ਦੇਖਣ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂ ਫੇਰ ਵੀ ਬੜੀ ਸਲਾਹੁਤ ਕਰਦਾ, ਇਨਸਾਨ ਡਿੱਗਦਾ ਹੈ, ਫਿਰ ਤੁਰ ਪੈਂਦਾ ਹੈ, ਪਰ ਉਹਦੇ ਤੇ ਕਰਪਸ਼ਨ ਦਾ ਦੋਸ਼ ਹੈ ਨਹੀਂ ਉਸ ਬੰਦੇ ਤੇ।
ਬੋਲੇ ਸੋ ਨਿਹਾਲ।
ਉਸ ਬੰਦੇ ਤੇ ਇਹ ਦੋਸ਼ ਨਹੀਂ ਆਉਂਦਾ ਕਿ ਉਹਨੇ ਕਿਸੇ ਦੇ ਗਲਾਂ 'ਚ ਟਾਇਰ ਪਾਏ ਹੋਣ। ਉਸ ਬੰਦੇ ਤੇ ਇਹ ਦੋਸ਼ ਨਹੀਂ ਆਉਂਦਾ ਕਿ ਉਹਨੇ ਕਿਸੇ ਦੇ ਧੀਆਂ ਭੈਣਾਂ ਦੇ ਇੱਜ਼ਤਾਂ ਲੁੱਟਣ ਬਾਰੇ ਕਿਹਾ ਹੋਵੇ। ਠੀਕ ਹੈ, ਗਲਤੀ ਬੰਦੇ ਤੋਂ ਹੋ ਜਾਂਦੀ ਹੈ। ਕਈ ਵਾਰ ਸੋਚਦਾ ਕੁਝ ਹੋਰ ਹੈ, ਸੋਚਦਾ ਆਪਦੀ ਕੌਮ ਦੇ ਲਈ ਕਿ ਮੇਰੀ ਕੌਮ ਇਸ ਗੱਲ ਤੇ ਸਟੈਂਡ ਕਰੇਗੀ, ਪਰ ਉਸ ਵਕਤ ਜਿਹੜੇ ਪੋਲੀਟੀਸ਼ੀਅਨ ਸੀ, ਸਾਡੇ ਸਿੱਖ ਸਿਆਸਤਦਾਨ ਸੀ, ਸ਼ਾਇਦ ਉਹਨਾਂ ਨੇ ਉਸ ਦਾ ਨਜਾਇਜ਼ ਫਾਇਦਾ ਉਠਾਇਆ। ਇੱਕ ਆਈਪੀਐਸ ਅਫਸਰ ਜਦੋਂ ਕਨਵਰਟ ਹੁੰਦਾ ਹੈ ਨਾ, ਸਿਆਸਤ ਦੇ ਵਿੱਚ ਹੁੰਦਾ ਹੈ, ਤਾਂ ਮੇਰੇ ਦੇਖਣ ਚ ਉਹਦਾ ਦਿਮਾਗ ਅਜੇ ਪੂਰਾ ਉਧਰ ਸਿਆਸਤ ਚ ਆਇਆ ਨਹੀਂ, ਉਹ ਮਾਰ ਖਾ ਜਾਂਦਾ ਉੱਥੇ ਆ ਕੇ। ਸਿਆਸੀ ਆਦਮੀ ਜਿਹੜਾ ਬੜਾ ਤੇਜ਼ ਹੁੰਦਾ, ਉਹਦਾ ਧਰਮ ਨਹੀਂ ਹੁੰਦਾ, ਉਹਦਾ ਦੀਨ ਈਮਾਨ ਨਹੀਂ ਹੁੰਦਾ। ਮੈਕਸਿਮਮ ਸਾਡਾ ਇਹ ਹੋ ਚੁੱਕਾ ਹੈ। ਸੋ ਕਿਤੇ ਨਾ ਕਿਤੇ ਇਹ ਗਲਤੀ ਜ਼ਰੂਰ ਹੋਈ ਹੈ, ਇਸ ਤੇ ਆਪਾਂ ਨੂੰ ਮੰਨਣਾ ਵੀ ਚਾਹੀਦਾ ਹੈ, ਪਰ ਉਹ ਗਲਤੀ ਜਾਣਬੁੱਝ ਕੇ ਨਹੀਂ ਕੀਤੀ। ਕਈ ਵਾਰੀ ਉਹ ਸਿੱਖਾਂ ਸਿੱਖਾਂ ਤੇ ਐਸਾ ਟਾਈਮ ਵੀ ਆਇਆ ਕਿ ਜਿੱਥੇ ਗਲਤੀਆਂ ਹੋਈਆਂ ਨੇ, ਪਰ ਉਹ ਗਲਤੀਆਂ ਤੋਂ ਸਿਵਾਏ ਸਾਡੇ ਕੋਲ ਹੱਲ ਵੀ ਕੋਈ ਨਹੀਂ ਸੀ। ਸ਼ਾਇਦ ਉਸ ਵਾਰ ਸਾਡਾ ਉਹੀ ਸਟੈਂਡ ਹੀ ਰਹਿਣਾ ਸੀ। ਸੋ ਮੇਰੇ ਦੇਖਣ ਦੇ ਵਿੱਚ ਹੁਣ ਅਸੀਂ ਭਾਈ ਅੰਮ੍ਰਿਤਪਾਲ ਤੇ ਆਉਣੇ ਆ, ਤਾਂ ਮੇਰੇ ਦੇਖਣ ਸਾਨੂੰ ਹਮੇਸ਼ਾ ਇੱਕ ਚੜ੍ਹਦੀ ਕਲਾ ਵੱਲ ਸੋਚਣਾ ਪੈਂਦਾ। ਅਸੀਂ ਉੱਥੇ ਜਾ ਕੇ ਬੰਦ ਨਹੀਂ ਹੋ ਜਾਣਾ ਕਿ ਇੱਕ ਲੀਡਰ ਤੋਂ ਗਲਤੀ ਹੋ ਗਈ ਤੇ ਸਿੱਖ ਸਿਰ ਫੜ ਕੇ ਬਹਿ ਜੇ। ਨਾ, ਜੇ ਇੱਕ ਗਲਤੀ ਹੋ ਗਈ, ਦੂਜਾ ਸਟੈਪ ਅੱਗੇ ਫਿਰ ਚੁੱਕਣਾ। ਅਸੀਂ ਸਤਾਰਾਂ ਸੌ ਛੇ ਤੋਂ ਬਾਅਦ, ਸੱਤ ਤੋਂ ਬਾਅਦ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਸਾਡੇ ਸਿਰ ਵੱਢੇ ਗਏ। ਲਾਹੌਰ ਦੇ ਸ਼ਾਹੀ ਕਿਲੇ ਤੇ ਸਾਡੇ ਸਿਰ ਵੱਢ ਕੇ ਰੱਖੇ ਹੁੰਦੇ ਸੀ। ਡੇਢ ਤੋਂ ਦੋ ਕਿਲੋਮੀਟਰ ਦਾ ਫਾਸਲਾ ਸ਼ਾਹੀ ਗੇਟ ਦੇ ਬਰਾਬਰ, ਜਿੱਥੇ ਸਾਨੂੰ ਕਤਲ ਕੀਤਾ ਜਾਂਦਾ ਸੀ, ਪਰ ਅਸੀਂ ਡਿੱਗੇ ਨਹੀਂ, ਅਸੀਂ ਫੇਰ ਤੁਰ ਪਏ, ਫੇਰ ਅਸੀਂ ਮਾਰੇ ਗਏ, ਫੇਰ ਤੁਰ ਪਏ। ਸੋ ਇਹ ਸਾਨੂੰ ਹਮੇਸ਼ਾ ਮੰਜ਼ਿਲ ਵੱਲ ਵਧਣ ਦੇ ਲਈ ਸਾਨੂੰ ਚੱਲਣਾ ਪੈਣਾ, ਸਾਨੂੰ ਨਵੇਂ ਬੰਦੇ ਲੱਭਣੇ ਪੈਣੇ ਨੇ। ਸ਼ਾਇਦ ਮੇਰੇ ਵੇਖਣ ਭਾਈ ਅੰਮ੍ਰਿਤਪਾਲ ਜੋ ਅਸੀਂ ਭਾਲਦੇ ਹਾਂ ਅੱਗੇ, ਮੈਂ ਸ਼ਾਇਦ ਲਫ਼ਜ਼ ਤਾਂ ਬੋਲਦਾ, ਅੱਗੇ ਫਿਊਚਰ ਦਾ ਪਤਾ ਨਹੀਂ ਹੁੰਦਾ, ਪਰ ਅਸੀਂ ਤਲਾਸ਼ ਜਾਰੀ ਰੱਖਣੀ ਹੁੰਦੀ ਹੈ। ਮੇਰੇ ਦੇਖਣ ਜੇ ਅਸੀਂ ਭਾਈ ਅੰਮ੍ਰਿਤਪਾਲ ਨੂੰ ਅੱਗੇ ਲੈ ਆਈਏ, ਮੈਨੂੰ ਲੱਗਦਾ ਇੱਕ ਇੰਟੈਲੀਜੈਂਟ, ਪੜ੍ਹਿਆ ਲਿਖਿਆ, ਪਾਰਲੀਮੈਂਟ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਬਰਾਬਰ ਖੜ ਕੇ ਬੋਲਣ ਵਾਲਾ ਕਰੈਕਟਰ ਹੈ, ਤੇ ਜੇ ਉੱਥੇ ਬੋਲੇਗਾ ਤੇ ਵਰਲਡ ਦੇ ਵਿੱਚ ਸਾਡੀ ਆਵਾਜ਼ ਜਾਵੇਗੀ, ਕਿਉਂਕਿ ਅੱਜ ਜਿਹੜੀ ਲੜਾਈ ਆ ਹੁਣ ਗੋਲੀਆਂ ਕਿਰਪਾਨਾਂ ਦੀ ਨਹੀਂ, ਔਰ ਸਾਨੂੰ ਮਿੰਟ 'ਚ ਮਾਰ ਦੇਣਗੇ। ਅੱਜ ਆਵਾਜ਼ ਹੈ, ਬੋਲਣ ਬੋਲਣ ਕੇ ਸਾਡੀ ਜਿਹੜੀ ਆਵਾਜ਼ ਹੈ ਵਰਲਡ 'ਚ ਜਾਣੀ। ਸੋ ਸਾਨੂੰ ਇਹੋ ਜਿਹੇ ਕਰੈਕਟਰ ਚਾਹੀਦੇ ਨੇ। ਬਾਕੀ ਜਿਹੜੀਆਂ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ, ਨਿੱਕੀਆਂ ਮੋਟੀਆਂ ਗਲਤੀਆਂ ਸਾਨੂੰ ਇਗਨੋਰ ਕਰਨੀਆਂ ਪੈਣਗੀਆਂ, ਕਿਉਂਕਿ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੁੰਦਾ। ਜੇ ਪਰਫੈਕਟ ਹੋ ਗਿਆ ਤਾਂ ਰੱਬ ਦਾ ਰੂਪ ਹੋ ਗਿਆ, ਠੀਕ ਹੈ ਨਾ? ਸੋ ਮੇਰੇ ਵੇਖਣ ਦੇ ਵਿੱਚ ਸਾਨੂੰ ਮੰਜ਼ਿਲ ਜਿਹੜੀ ਸਾਡੀ ਅੱਗੇ ਹੈ, ਅੱਗੇ ਚੱਲਣਾ ਚਾਹੀਦਾ ਹੈ। ਇਹ ਸੋਚ ਕੇ ਸਾਨੂੰ ਬਹਿਣਾ ਵੀ ਨਹੀਂ ਚਾਹੀਦਾ। ਇੰਨਾ ਮੈਂ ਸਾਰਿਆਂ ਦਾ ਕਹਿੰਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।